ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਈ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਈ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਈ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਈ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਈ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਈ। ਮਹਿਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸ਼ੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੀ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ।
ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਨਿਤਾ ਪ੍ਰਤੀ ਪਾਵਨ ਮੁਖਵਾਕ ਰਾਹੀਂ ਇਹਨਾਂ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰਦੇ ਹਾਂ। ਅੱਜ ਦਾ ਪਾਵਨ ਪਵਿੱਤਰ ਮੁਖਵਾਕ ਸੋਰਠ ਕੀ ਵਾਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਹੋਈ, ਇਸ ਵਿੱਚੋਂ ਪੌੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਖਸ਼ੀ ਹੈ ਤੇ ਨਾਲ ਦੋ ਸ਼ਲੋਕ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਨੇ। ਇਹ ਬਚਨ ਪਾਵਨ ਅੰਗ 653 ਅਤੇ 54 ਤੇ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਪਾਵਨ ਮੁਖਵਾਕ ਰਾਹੀਂ ਸਾਨੂੰ ਬਖਸ਼ੀ ਹੈ, ਵਿਚਾਰਨ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਵੱਲੋਂ ਬੇਅੰਤ ਦਾਤਾਂ ਸਾਨੂੰ ਪ੍ਰਾਪਤ ਹੋ ਰਹੀਆਂ, ਇਹ 'ਚ ਕੋਈ ਸ਼ੱਕ ਨਹੀਂ ਹੈ। ਹਾਂ, ਜਦੋਂ ਕੋਈ ਸਾਡੀ ਲੋੜ ਜੋ ਅਸੀਂ ਚਾਹੁੰਦੇ ਹਾਂ ਉਹ ਪੂਰੀ ਨਹੀਂ ਹੁੰਦੀ, ਉਸ ਵਕਤ ਜਿਹੜਾ ਹੈ ਉਲਾਮਾ ਗੁਰੂ ਪਰਮਾਤਮਾ ਨੂੰ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਜੀ ਅੱਜ ਦੇ ਮਹਾਂਵਾਕ ਰਾਹੀਂ ਇੱਕ ਗੱਲ ਸਮਝਾਉਂਦੇ ਨੇ, ਤੂੰ ਆਪਣਾ ਕਰਮ ਕਰ, ਫਲ ਜਿਹੜਾ ਹੈ ਉਹ ਰੱਬ ਤੇ ਛੱਡ ਦੇ, ਉਹ ਆਪੇ ਦੇਗਾ। ਪਰ ਜੇ ਕਵੇਂ ਨਹੀਂ ਮੈਂ ਜ਼ਬਰਦਸਤੀ ਲੈਣਾ, ਤੇ ਫਿਰ ਕੁਛ ਨਹੀਂ ਪ੍ਰਾਪਤ ਹੋਣਾ। ਅਸੀਂ ਕੇਵਲ ਅਰਦਾਸ ਕਰ ਸਕਦੇ ਹਾਂ ਮਾਲਕ ਦੇ ਚਰਨਾਂ ਵਿੱਚ। ਜੇ ਉਹਨੂੰ ਭਾ ਗਈ ਤੇ ਤਦ ਛਿਨ ਵਿੱਚ ਹੀ ਉਹ ਦਾਤ ਜਿਹੜੀ ਹੈ ਪ੍ਰਾਪਤ ਹੋ ਜਾਂਦੀ ਹੈ, ਨਹੀਂ ਤੇ ਲੰਬੇਰਾ ਸਮਾਂ ਵੀ ਲੱਗਦਾ ਹੈ। ਅਰਦਾਸ ਅਸੀਂ ਇਸ ਪ੍ਰਕਾਰ ਕਰੀਏ ਜਿਵੇਂ ਗੁਰੂ ਰਾਮਦਾਸ ਸਾਹਿਬ ਜੀ ਦਾ ਇੱਕ ਬਚਨ ਹੈ ਕਿ ਰੈਣ ਦਿਨਸ ਪ੍ਰਭਾਤ ਤੁਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਅਸੀਂ ਤੇਰੇ ਤੋਂ ਸਦਕੇ ਹਾਂ, ਜੋ ਤੂੰ ਦੇ ਰਿਹਾ ਉਹਦੇ ਵਿੱਚ ਮੈਂ ਸ਼ੁਕਰ ਕਰਨਾ ਜਾਣਦਾ। ਤੇ ਮਾਲਕ ਤੀਸਰੇ ਪਾਤਸ਼ਾਹ ਜੀ ਸਮਝਾਉਂਦੇ ਨੇ, ਮਨਾ ਮੇਰਿਆ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਇਬਾਦਤ ਇੱਕ ਮਨ ਤੇ ਇੱਕ ਚਿੱਤ ਹੋ ਕੇ ਕਰ, ਅੱਗਿਓਂ ਕੋਈ ਕਮੀ ਨਹੀਂ ਹੋਏਗੀ। ਤੂੰ ਆਪਣੇ ਵੱਲੋਂ ਆਪਣਾ ਫਰਜ਼ ਪੂਰਾ ਕਰ, ਪਰਮਾਤਮਾ ਆਪਣਾ ਫਰਜ਼ ਪੂਰਾ ਕਰੇਗਾ। ਭਜਨ ਬੰਦਗੀ ਕਰਦਿਆਂ, ਧਰਮ ਦੇ ਰਸਤੇ ਤੇ ਚੱਲਦਿਆਂ ਸਭ ਤੋਂ ਪਹਿਲਾਂ ਜਿਹੜਾ ਸਾਡੇ ਅੰਦਰ ਜੋ ਗੁਣ ਆਏਗਾ, ਜੇ ਅਸੀਂ ਸੱਚੀ ਪ੍ਰੀਤ ਕਰਦੇ ਹਾਂ ਤਾਂ ਪਹਿਲਾ ਗੁਣ ਜ਼ਿੰਦਗੀ ਵਿੱਚ ਆਉਂਦਾ ਹੈ ਸਿਦਕ ਦਾ। ਸਿਦਕ ਤੇ ਸਾਦਗੀ ਮਾਲਕ ਨੇ ਜਿਹੜਾ ਹੈ ਸਾਨੂੰ ਬਖਸ਼ਿਸ਼ ਕਰਨੀ ਹੈ। ਦੂਜੇ ਨੰਬਰ ਤੇ ਆਉਂਦਾ ਹੈ ਸਬਰ। ਸਿਦਕ ਵੀ ਹੋਣਾ ਚਾਹੀਦਾ ਤੇ ਸਬਰ ਵੀ ਹੋਣਾ ਚਾਹੀਦਾ ਹੈ। ਤੇ ਜੇ ਜਪਣ ਲੱਗਿਆਂ ਇਹ ਚੀਜ਼ਾਂ ਸਾਡੇ ਸਨਮੁਖ ਨਹੀਂ ਹੈਗੀਆਂ, ਕੋਲ ਨਹੀਂ ਹੈਗੀਆਂ, ਫਿਰ ਸੁਭਾਵਿਕ ਹੈ ਕਿ ਇਨਸਾਨ ਬੜੇ ਬੂਹੇ ਖੜਕਾਉਂਦਾ ਜਾ ਕੇ, ਉਹ ਇੱਕ ਦਾ ਨਹੀਂ ਹੋਏਗਾ। ਉਹਨੂੰ ਨਿਖਸਮਾ ਵੀ ਕਿਹਾ ਬਾਣੀ ਨੇ ਕਿ ਇੱਕ ਦਰ ਦਾ ਜਾਂ ਇੱਕ ਘਰ ਦਾ ਨਹੀਂ ਹੈ। ਹੁਣ ਜਪਣ ਦੀ ਨਸੀਹਤ ਜਿਹੜੀ ਹੈ, ਵੇਖੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਜਿਹੜਾ ਇੱਕ ਕੁੱਤੇ ਤੋਂ ਦਿੱਤੀ ਹੈ। ਕਹਿੰਦੇ ਇੱਕ ਵਫਾਦਾਰ ਕੁੱਤਾ ਜਿਹੜਾ ਹੈ ਨਾ, ਆਪਣੇ ਮਾਲਕ ਦੀ ਜਦੋਂ ਚਾਕਰੀ ਕਰਦਾ ਹੈ, ਜੇ ਉਹ ਵਫਾਦਾਰ ਹੈ, ਅਵਾਰਾ ਦੀ ਗੱਲ ਨਹੀਂ ਕਰਦਾ ਮੈਂ, ਵਫਾਦਾਰੀ ਉਹ ਨਿਭਾ ਰਿਹਾ ਹੈ, ਮਾਲਕ ਵੱਲੋਂ ਵੀ ਵਫਾਦਾਰੀ ਨਿਭਾਈ ਜਾ ਰਹੀ ਹੈ, ਸਮੇਂ ਤੇ ਉਹਨੂੰ ਸਭ ਕੁਝ ਦਿੱਤਾ ਜਾ ਰਿਹਾ ਹੈ। ਤੇ ਸਮਾਂ ਆਉਣ ਤੇ ਉਹ ਕੁੱਤਾ ਜਿਹੜਾ ਹੈ ਨਾ, ਇੰਨਾ ਪ੍ਰੇਮ ਕਰਨ ਲੱਗ ਪੈਂਦਾ ਆਪਣੇ ਮਾਲਕ ਦੇ ਨਾਲ ਕਿ ਜੇਕਰ ਆਪਣੀ ਜਿੰਦ ਜਾਨ ਵੀ ਲਾਉਣੀ ਪਵੇ ਆਪਣੇ ਮਾਲਕ ਦੇ ਲਈ, ਉਹ ਜਿਹੜਾ ਉਹ ਪਿੱਛੇ ਨਹੀਂ ਆਉਂਦਾ, ਭਾਵੇਂ ਕਿ ਉਹ ਜਾਨਵਰ ਹੈ, ਪਰ ਫਿਰ ਵੀ ਅੰਦਰ ਤੋਂ ਇੱਕ ਸਨੇਹ, ਇੱਕ ਪਿਆਰ ਐਸਾ ਵੱਧ ਜਾਂਦਾ ਹੈ ਕਿ ਜੇਕਰ ਸਮਾਂ ਆਉਣ ਤੇ ਮੌਤ ਸਾਹਮਣੇ ਹੋਵੇ ਤੇ ਸਭ ਤੋਂ ਪਹਿਲਾਂ ਉਹ ਕੁੱਤਾ ਆਉਂਦਾ ਹੈ, ਉਹ ਨਹੀਂ ਡਰਦਾ। ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜਾ ਹੈ ਜਪਣ ਵਾਸਤੇ ਜਦੋਂ ਇਹ ਸਿੱਖਿਆ ਦਿੱਤੀ, ਨਸੀਹਤ ਦਿੱਤੀ, ਮਾਲਕ ਕਹਿੰਦੇ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਹੜਾ ਵਫਾਦਾਰ ਕੁੱਤਾ ਹੈ ਨਾ, ਉਹ ਆਪਣੇ ਮਾਲਕ ਦਾ ਦਰ ਕਦੀ ਨਹੀਂ ਛੱਡਦਾ, ਕਿਉਂਕਿ ਉਹਦੇ ਅੰਦਰ ਸਿਦਕ ਵੀ ਹੁੰਦਾ ਹੈ ਤੇ ਉਹਦੇ ਅੰਦਰ ਸਬਰ ਵੀ ਹੁੰਦਾ ਹੈ। ਸਮਾਂ ਕਿਤੇ ਇੱਦਾਂ ਦਾ ਆਉਂਦਾ ਹੈ, ਮਾਲਕ ਕੁੱਤੇ ਤੋਂ ਨਾਰਾਜ਼ ਵੀ ਹੁੰਦਾ ਹੈ, ਉਹਨੂੰ ਨਹੀਂ ਬੁਲਾਉਂਦਾ, ਉਹਨੂੰ ਬੂਹਿਓਂ ਬਾਹਰ ਵੀ ਕੱਢ ਦਿੰਦਾ ਹੈ। ਪਰ ਵਫਾਦਾਰ ਜਿਹੜਾ ਕੁੱਤਾ ਹੈ ਨਾ, ਉਹ ਬੂਹੇ 'ਤੇ ਬੈਠਾ ਰਹਿੰਦਾ। ਉਹ ਇਹ ਨਹੀਂ ਕਿ ਹਾਂ ਟੁਕੜਾ ਲੈਣ ਵਾਸਤੇ ਦੂਜੇ ਦੇ ਘਰ ਚਲੇ ਜਾਵੇਗਾ, ਤੀਜੇ ਘਰ ਚਲੇ ਜਾਏਗਾ, ਚੌਥੇ ਘਰ ਜਾਏਗਾ, ਨਹੀਂ। ਉਹਨੂੰ ਇੱਕ ਕਹਿ ਲਓ ਕਿ ਉਹਦੇ ਅੰਦਰ ਸਬਰ ਹੈ, ਇੱਕ ਸਿਦਕ ਹੈ ਕਿ ਕੋਈ ਨਹੀਂ, ਮਾਲਕ ਨਾਰਾਜ਼ ਹੋਇਆ ਮੇਰੇ ਤੋਂ, ਸਮਾਂ ਪਾ ਕੇ ਆਪੇ ਠੀਕ ਹੋ ਜਾਊਗਾ ਤੇ ਮੈਨੂੰ ਆਪਣੇ ਆਪ ਹੀ ਆਪਣੇ ਘਰ ਦੇ ਵਿੱਚ ਬੁਲਾਏਗਾ। ਉਹ ਬੂਹੇ ਅਗਾੜੀ ਬੈਠਾ ਰਹਿੰਦਾ ਹੈ। ਜੇ ਮਾਲਕ ਆਵੇ ਜਾਵੇ ਵੀ ਘਰੋਂ ਬਾਹਰ ਅੰਦਰ, ਉਹ ਪੂਛ ਹਿਲਾਉਂਦਾ ਹੈ। ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਮੈਨੂੰ ਜਿਹੜਾ ਮਾਫ ਕਰੋ ਅਗਰ ਕੋਈ ਗਲਤੀ ਹੋ ਗਈ ਮੈਂ। ਉਹ ਤਰਸ ਦੀ ਨਜ਼ਰ ਚਾਹੁੰਦਾ ਹੈ ਕਿ ਕੁੱਤਾ ਕਹਿੰਦਾ ਹੈ ਕਿ ਮੇਰੇ ਉੱਤੇ ਵੀ ਕਿਤੇ ਨਜ਼ਰ ਪਾ, ਮੇਰੇ ਉੱਤੇ ਵੀ ਮਾਲਕਾ ਨਜ਼ਰ ਪਾ, ਮੇਰੇ ਤੋਂ ਜੋ ਗੁਸਤਾਖੀ ਹੋਈ ਹੈ ਉਹ ਮਾਫ ਕਰ ਦੇ ਤੇ ਅੱਗੇ ਤੋਂ ਮੈਂ ਜਿਹੜਾ ਹੈ ਸਹੀ ਚੱਲਾਂਗਾ। ਕੁੱਤੇ ਅੰਦਰ ਵੀ ਕਹਿ ਲਓ ਕਿ ਗੁਣ ਹੁੰਦਾ। ਗੁਰੂ ਸਾਹਿਬ ਜੀ ਨੇ ਤਾਈਓ ਤੇ ਗੁਣ ਲਿਆ ਹੈ। ਦੂਜਾ ਪੱਖ ਇਹ ਵੀ ਹੈ, ਜਦੋਂ ਹਲਕਾ ਆ ਜਾਂਦਾ ਹੈ ਉਹ ਮਾਲਕ ਨੂੰ ਨਹੀਂ ਛੱਡਦਾ। ਇਹ ਵੀ ਬਾਣੀ ਅੰਦਰ ਪੱਖ ਦਿੱਤਾ ਹੋਇਆ ਹੈ। ਜਦੋਂ ਹਲਕਾ ਆ ਜਾਂਦਾ ਹੈ ਕੁੱਤਾ, ਉਹ ਫਿਰ ਮਾਲਕ ਨੂੰ ਨਹੀਂ ਵੇਂਹਦਾ, ਉਹਨੂੰ ਵੱਢ ਖਾਂਦਾ ਹੈ। ਪਰ ਆਪਾਂ ਵਫਾਦਾਰੀ ਦੀ ਗੱਲ ਕਰਨੀ ਹੈ, ਨਾਲ ਇਕਾਗਰਤਾ ਦੀ, ਕਿ ਅਸੀਂ ਜਪਣਾ ਕਿਵੇਂ ਹੈ ਪਰਮਾਤਮਾ ਨੂੰ, ਕਿਵੇਂ ਰੱਬ ਰੀਝ ਸਕਦਾ ਹੈ ਸਾਡੇ ਤੇ। ਤੇ ਗੁਰੂ ਸਾਹਿਬ ਜੀ ਕਹਿੰਦੇ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਐਦਾਂ ਜਿਹੜਾ ਹੈ ਅਸੀਂ ਰੱਬ ਦੀ ਬੰਦਗੀ ਕਰੀਏ ਜਿਵੇਂ ਇੱਕ ਵਫਾਦਾਰ ਕੁੱਤਾ ਆਪਣੇ ਮਾਲਕ ਦੀ ਬੰਦਗੀ ਕਰਦਾ ਹੈ।
ਗੁਰੂ ਸਾਹਿਬ ਜੀ ਕਹਿੰਦੇ, ਇੱਥੇ ਵੀ ਸਮਝਾ ਰਹੇ ਨੇ ਅੱਜ ਇਹੋ ਹੀ ਗੱਲ ਕਿ ਏ ਮਨ ਹਰ ਜੀ ਧਿਆਏ ਤੂੰ, ਰੱਬ ਨੂੰ ਧਿਆ ਮਨਾ, ਇੱਕ ਮਨ ਇੱਕ ਚਿੱਤ ਭਾਏ, ਇੱਕ ਮਨ ਤੇ ਇੱਕ ਚਿੱਤ। ਭਾਏ ਦਾ ਅਰਥ ਹੁੰਦਾ ਪਿਆਰ, ਪਿਆਰ ਦੇ ਨਾਲ ਇੱਕ ਮਨ ਕਰਕੇ ਤੇ ਇੱਕ ਚਿੱਤ ਕਰਕੇ ਆਪਣੇ ਪ੍ਰਭੂ ਦੀ ਬੰਦਗੀ ਕਰ, ਜੇ ਕੁਛ ਪ੍ਰਾਪਤ ਕਰਨਾ ਹੈ। ਜੇ ਅੰਦਰ ਹੀ ਕਹਿ ਲਓ ਦੁਵਿਧਾ ਬਣੀ ਰਹੀ, ਦੁਚਿੱਤਾਪਨ ਬਣਿਆ ਰਿਹਾ, ਅੰਦਰ ਹੀ ਨਾ ਟਿਕਿਆ, ਫਿਰ ਆਪਾਂ ਦੋਸ਼ ਰੱਬ ਗੁਰੂ ਨੂੰ ਨਾ ਦਿਆ ਕਰੀਏ ਤੇ ਚੰਗੀ ਗੱਲ ਹੈ। ਕਮੀਆਂ ਸਾਡੇ ਵਿੱਚ ਨੇ ਤੇ ਆਪਾਂ ਕਹੀਏ ਲਓ ਜੀ ਫਰਿਆਦ ਨਹੀਂ ਪੂਰੀ ਹੋਈ, ਆਹ ਨਹੀਂ ਹੋਇਆ, ਥਾਂ ਥਾਂ ਤੇ ਮੈਂ ਜਿਹੜਾ ਹੈ ਆਪਣੇ ਆਪ ਨੂੰ ਲੈ ਕੇ ਤੁਰਿਆ ਫਿਰਦੇ ਹਾਂ। ਵਫਾਦਾਰੀ ਥੋੜ੍ਹੀ ਹੈ ਇਹ, ਤੇ ਅਵਾਰਾਪਨ ਹੈ ਕਹਿ ਲਓ ਕਿ ਇੱਕ ਪ੍ਰਕਾਰ ਦਾ, ਕਿ ਜਦੋਂ ਇੱਕ ਦਰ ਪ੍ਰਤੀ ਤਸੱਲੀ ਨਹੀਂ ਹੈਗੀ ਕਿਸੇ ਅੰਦਰ, ਅਸਲ ਦੇ ਵਿੱਚ ਉਹ ਬਹੁਤਿਆਂ ਦੇ ਦਰ ਤੇ ਜਾ ਕੇ ਕਿੱਥੇ ਤਸੱਲੀ ਬਖਸ਼ ਹੋ ਸਕਦਾ ਹੈ, ਨਹੀਂ ਆ ਸਕਦਾ। ਤੇ ਸਤਿਗੁਰੂ ਜੀ ਨੇ ਪ੍ਰੇਰਣਾ ਸਰੋਤ ਸਾਨੂੰ ਜਿਹੜਾ ਹੈ ਨਾ ਇਹ ਚੀਜ਼ਾਂ ਕਿਉਂ ਦਿੱਤੀਆਂ ਨੇ? ਕਿਉਂਕਿ ਇਹ ਸਾਡੇ ਨਾਲ ਵਰਤਦੀਆਂ ਨੇ। ਆਮ ਤੌਰ ਤੇ ਸਾਡੇ ਘਰਾਂ ਵਿੱਚ ਵੀ ਹੈਗਾ, ਸਾਨੂੰ ਇਸ ਗੱਲ ਦੀ ਸਮਝ ਹੈ ਪੂਰਨ ਤੌਰ ਤੇ ਕਿ ਸੱਚੀ ਗੱਲ ਹੈ, ਮਾਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਸਮਝਾ ਰਹੇ ਨੇ ਪੂਰਨ ਸੱਚ ਹੈ। ਤੇ ਮਾਲਕ ਜੀ ਕਹਿੰਦੇ ਇਹਨਾਂ ਤੋਂ ਰੱਬ ਨੂੰ ਧਿਆ, ਵਫਾਦਾਰ ਬਣ, ਸਿਦਕੀ ਜੀਵਨ ਆਪਣਾ ਤੇ ਸਬਰ ਵਾਲਾ ਜੀਵਨ ਲੈ ਕੇ ਆ। ਅਸਲ ਦੇ ਵਿੱਚ ਜਿਹੜਾ ਹੈ ਸਬਰ ਤੇ ਸਿਦਕ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਜਦੋਂ ਤੱਕ ਇਹ ਅੰਦਰ ਹੋਣਗੀਆਂ ਉਦੋਂ ਤੱਕ ਸਾਡੇ ਅੰਦਰ ਹਿਲਜੁਲ ਬਣੇਗੀ ਨਹੀਂ, ਅਸੀਂ ਇੱਕ ਦੇ ਦਰ ਤੇ ਦੇਖਦੇ ਰਵਾਂਗੇ। ਇੱਕ ਗਾਥਾ ਪੜ੍ਹ ਰਿਹਾ ਸੀ ਮੈਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਸਨ ਤੇ ਸੁਸ਼ੋਭਿਤ ਨੇ, ਸੰਗਤਾਂ ਜਿਹੜੀਆਂ ਨੇ ਉਹ ਬਚਨ ਸੁਣ ਰਹੀਆਂ ਨੇ। ਭਾਈ ਨੰਦ ਲਾਲ ਸਾਹਿਬ ਜੀ ਨੇ ਇੱਕ ਬਚਨ ਕੀਤਾ, ਚਰਚਾ ਹੋਣ ਲੱਗ ਪਈ। ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ, ਮਾਲਕ ਕਦੇ ਸਾਡੇ ਤੇ ਵੀ ਐਸੀ ਕਿਰਪਾ, ਐਸੀ ਮਿਹਰ ਭਰੀ ਨਜ਼ਰ ਪਾ ਕਿ ਸਾਡਾ ਵੀ ਕਲਿਆਣ ਹੋ ਜਾਵੇ। ਇੱਕ ਝਲਕ ਤੋਂ ਮੈਂ ਜਿਹੜਾ ਨਾ ਆਪਣੀ ਜਿੰਦ ਜਾਨ ਵਾਰਨ ਨੂੰ ਤਿਆਰ ਹਾਂ। ਜਦੋਂ ਇਹ ਬਚਨ ਵਰਤੇ ਭਾਈ ਨੰਦ ਲਾਲ ਸਾਹਿਬ ਜੀ ਨੇ, ਕਹਿੰਦੇ ਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਦੇ ਸਾਈਆਂ, ਮੇਰੇ ਤੇ ਕਿਰਪਾ ਕਰ ਕਿਤੇ ਨਜ਼ਰ ਜਿਹੜੀ ਹੈ ਪਿਆਰ ਭਰੀ ਮੇਰੇ ਤੇ ਵੀ ਪਾ, ਇਹਦੇ ਬਦਲੇ ਮੈਂ ਆਪਣੀ ਜਿੰਦ ਜਾਨ ਕੁਰਬਾਨ ਕਰਨ ਨੂੰ ਤਿਆਰ ਹਾਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਹ ਸੌਦਾ ਮੈਨੂੰ ਮਨਜ਼ੂਰ ਨਹੀਂ।
ਬੜਾ ਹੈਰਾਨ ਹੋਇਆ ਭਾਈ ਨੰਦ ਲਾਲ ਜੀ, ਬੜੇ ਹੈਰਾਨ ਹੋ ਕੇ ਕਹਿਣ ਲੱਗੇ ਕਿਉਂ? ਕਹਿਣ ਲੱਗੇ ਪ੍ਰੀਤਾਂ ਦੇ ਜਿਹੜੇ ਵਣਜਾਰੇ ਹੁੰਦੇ ਨੇ ਨਾ, ਉਹਨਾਂ ਨੂੰ ਤੇ ਸਭ ਕੁਛ ਕੁਰਬਾਨ ਕਰਨਾ ਪੈਂਦਾ ਹੈ, ਤੂੰ ਤੇ ਹਾਲੇ ਤੱਕ ਆਪਣੀ ਜਿੰਦ ਹੀ ਆਪਣੇ ਕੋਲ ਰੱਖੀ ਹੈ, ਸਾਨੂੰ ਤੱਕ ਅਰਪਣ ਨਹੀਂ ਕੀਤੀ, ਕਿਉਂਕਿ ਤੇਰੇ ਲਫ਼ਜ਼ਾਂ ਵਿੱਚ ਇਹ ਚੀਜ਼ ਹੈ ਕਿ ਮੈਂ ਆਪਣੀ ਜਿੰਦ ਤੁਹਾਡੇ ਤੋਂ ਕੁਰਬਾਨ ਕਰ ਦਿਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇੱਦਾਂ ਨਹੀਂ, ਜਿਹੜੇ ਪਿਆਰ ਦੇ ਵਣਜਾਰੇ ਹੁੰਦੇ ਨੇ ਨਾ ਪ੍ਰੀਤਾਂ ਦੇ, ਉਹ ਤੇ ਸਭ ਕੁਛ ਆਪਣੇ ਪਿਆਰੇ ਤੋਂ ਕੁਰਬਾਨ ਕਰ ਦਿੰਦੇ ਨੇ। ਹੇ ਨੰਦ ਲਾਲ, ਤੂੰ ਤੇ ਆਪਣੀ ਜਿੰਦ ਹੀ ਹਾਲੇ ਤੱਕ ਆਪਣੇ ਕੋਲ ਰੱਖੀ ਹੋਈ ਹੈ, ਇਸ ਕਰਕੇ ਮੈਨੂੰ ਇਹ ਸੌਦਾ ਮਨਜ਼ੂਰ ਨਹੀਂ ਹੈ। ਤੇ ਸੱਚੀ ਗੱਲ ਹੈ, ਸਤਿਗੁਰੂ ਜੀ ਕਹਿੰਦੇ ਅਸਲ ਦੇ ਵਿੱਚ ਜਿਹੜਾ ਹੈ ਆਹ ਚੀਜ਼ਾਂ ਬਹੁਤ ਜ਼ਰੂਰੀ ਨੇ ਜੋ ਆਪਾਂ ਸਮਝ ਰਹੇ ਹਾਂ। ਭਜਨ ਬੰਦਗੀ ਕਰਦੇ ਹਾਂ, ਧਰਮ ਦੀ ਕਿਰਤ ਕਰਦੇ ਹਾਂ, ਜਾਂ ਫਿਰ ਸੰਸਾਰਿਕ ਕਿਰਤ ਵੀ ਲੈ ਲਓ ਭਾਵੇਂ, ਉਹਦੇ ਵਿੱਚ ਵੀ ਸਿਦਕ ਤੇ ਸਬਰ ਹੋਣਾ ਬੜਾ ਜ਼ਰੂਰੀ ਹੈ, ਬਰਕਤ ਆਏਗੀ ਜ਼ਿੰਦਗੀ ਵਿੱਚ। ਤੇ ਜੇ ਇਹ ਚੀਜ਼ਾਂ ਨਹੀਂ ਹੈਗੀਆਂ, ਸਤਿਗੁਰੂ ਜੀ ਕਹਿੰਦੇ ਅੱਗੇ ਵੀ ਫਿਰ ਹੋਰ ਗੁਣ ਨਹੀਂ ਪ੍ਰਫੁੱਲਤ ਹੁੰਦੇ, ਬੰਦਾ ਉੱਥੋਂ ਤੱਕ ਸੀਮਤ ਹੋ ਜਾਂਦਾ ਬਸ, ਕੁਛ ਕੁ ਦਾਇਰਾ, ਬਸ ਖਾ ਲਿਆ, ਹੰਢਾ ਲਿਆ, ਜੀ ਲਿਆ, ਬਸ ਇੱਥੋਂ ਤੱਕ ਹੀ ਹੈ, ਹੋਰ ਕੋਈ ਉਹਦੇ ਅੰਦਰ ਚੇਂਜ ਨਹੀਂ ਹੈ, ਕੋਈ ਬਦਲਾਵ ਨਹੀਂ। ਇਸ ਕਰਕੇ ਮਾਲਕ ਜੀ ਕਹਿੰਦੇ ਧਿਆ ਤੂੰ ਮਨਾ, ਇੱਕ ਮਨ ਤੇ ਇੱਕ ਚਿੱਤ ਕਰਕੇ ਪਿਆਰ ਦੇ ਨਾਲ, ਪਿਆਰ ਨਾਲ ਆਵਾਜ਼ ਮਾਰ ਰੱਬ ਨੂੰ, ਗੁਰੂ ਨੂੰ ਪਿਆਰ ਨਾਲ ਆਵਾਜ਼ ਮਾਰ। ਫਿਰ ਕੀ ਹੋਏਗਾ ਜੀ? ਹਰ ਕੀਆਂ ਸਦਾ ਸਦਾ ਵਡਿਆਈਆਂ। ਇਹ ਗੁਣ ਹੈ ਰੱਬ ਵਿੱਚ ਕਿ ਉਹ ਹਰ ਵਕਤ ਵਡਿਆਈਆਂ ਬਖਸ਼ਦਾ। ਇੱਕ ਤਿਲ ਮਾਤਰ ਵੀ ਕਿਸੇ ਦੀ ਮਿਹਨਤ ਨੂੰ ਅਜਾਈਂ ਨਹੀਂ ਮਾਲਕ ਜਾਣ ਦਿੰਦਾ। ਆਪਾਂ ਆਉਂਦੇ ਹਾਂ ਨਾ ਚੱਲ ਕੇ, ਇਹ ਕਦਮ ਲੇਖੇ ਵਿੱਚ ਲੱਗ ਰਿਹਾ ਜੀ। ਅਸੀਂ ਇੱਥੇ ਬੈਠ ਰਹੇ ਹਾਂ, ਇਹ ਸਮਾਂ ਲੇਖੇ ਵਿੱਚ ਹੈ। ਅਸੀਂ ਸੁਣ ਰਹੇ ਹਾਂ, ਇਹ ਸਮਾਂ ਲੇਖੇ ਵਿੱਚ ਹੈ। ਅਸੀਂ ਸੇਵਾ ਕਰਾਂਗੇ, ਉਹ ਵੀ ਕਹਿ ਲਓ ਲੇਖੇ ਵਿੱਚ ਹੈ। ਇਹ ਰੱਬ ਦੇ ਹਿਸਾਬ ਕਿਤਾਬ ਵਿੱਚ ਆ ਰਿਹਾ ਕਿ ਹਾਂ, ਇਹਨੇ ਇੰਨਾ ਸਮਾਂ ਆਹ ਚੀਜ਼ ਕੀਤੀ ਹੈ। ਤੇ ਇਸ ਕਰਕੇ ਰੱਬ ਦਾ ਸੁਭਾਅ ਇੱਦਾਂ ਦਾ ਨਹੀਂ ਹੈ। ਉਹ ਭਾਵੇਂ ਤੁਸੀਂ ਥੋੜ੍ਹੀ ਸੇਵਾ ਕਰੋ ਜਾਂ ਥੋੜ੍ਹਾ ਸਤਸੰਗ ਕਰੋ, ਬਹੁਤਾ ਕਰੋ, ਅਸਲ ਦੇ ਵਿੱਚ ਜਿਹੜਾ ਹੈ ਉਹ ਮਿਹਨਤ ਨੂੰ ਫਲ ਫਿਰ ਮਾਲਕ ਲਾ ਹੀ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਦੇ ਵਿੱਚ ਜਿਹੜੀਆਂ ਨਾ ਹਮੇਸ਼ਾ ਲਈ ਇਹ ਕਹਿ ਲਓ ਕਿ ਵਡਿਆਈਆਂ ਨੇ, ਜਾਂ ਫਿਰ ਪਰਮਾਤਮਾ ਅੰਦਰ ਇਹ ਗੁਣ ਹੈ ਕਿ ਹਮੇਸ਼ਾ ਹੀ ਆਪਣੇ ਪਿਆਰਿਆਂ ਨੂੰ ਸਿਦਕ, ਸਬਰ, ਬੇਅੰਤ ਵਡਿਆਈਆਂ ਬਖਸ਼ਦਾ ਹੈ। ਦੇ ਨਾ ਪਛੋਤਾਏ, ਉਹ ਦਿੰਦਾ ਹੈ, ਉਹਦਾ ਸੁਭਾਅ ਹੈ ਦੇਣਾ।
ਤੇ ਪਛਤਾਉਂਦਾ ਨਹੀਂ ਹੈ। ਇਹਦਾ ਭਾਵ ਅਰਥ ਇਹ ਹੈ ਕਿ ਜਿਵੇਂ ਆਪਾਂ ਕਿਸੇ ਨੂੰ ਕੋਈ ਚੀਜ਼ ਦਈਏ, ਸਾਡੇ ਮਨ ਵਿੱਚ ਇਹ ਹੁੰਦਾ ਹੈ ਕਿ ਅਗਲਾ ਬੰਦਾ ਮੇਰੀ ਦਸਾਂ ਜਾਣਿਆਂ ਕੋਲ ਗੱਲਬਾਤ ਕਰੇ ਕਿ ਫਲਾਣੇ ਨੇ ਮੈਨੂੰ ਆਹ ਚੀਜ਼ ਦਿੱਤੀ ਹੈ, ਮੇਰੀ ਸ਼ੋਭਾ ਹੋਵੇ, ਮੇਰੀ ਵਡਿਆਈ ਹੋਵੇ ਕਿ ਫਲਾਣੇ ਨੇ ਆਹ ਚੀਜ਼ ਕਿਸੇ ਨੂੰ ਦਿੱਤੀ ਹੈ। ਪਰ ਰੱਬ ਵਿੱਚ ਇਹ ਚੀਜ਼ ਨਹੀਂ ਹੈ। ਪਰਮਾਤਮਾ ਹੁਣ ਜੇ ਉਹ ਬੰਦਾ ਜਿਹਨੂੰ ਆਪਾਂ ਦਿੱਤੀ ਚੀਜ਼, ਉਹ ਨਾ ਕਿਸੇ ਅੱਗੇ ਗੁਣ ਗਾਵੇ ਤੇ ਆਪਾਂ ਕਹਿੰਦੇ ਲਓ ਜੀ ਸਾਡਾ ਤੇ ਨਾਮ ਹੀ ਨਹੀਂ ਆਇਆ, ਇਹਨੇ ਤੇ ਸਾਡਾ ਨਾਂ ਹੀ ਨਹੀਂ ਲਿਆ। ਕਾਰਨ ਇਹ ਹੈ ਕਿ ਅਸਲ ਦੇ ਵਿੱਚ ਸਾਡੇ ਅੰਦਰ ਇੱਕ ਲਾਲਸਾ ਹੈ, ਤਮਾ ਹੈ। ਪਰਮਾਤਮਾ ਅੰਦਰ ਇਹ ਚੀਜ਼ ਨਹੀਂ ਹੈ। ਰੱਬ ਨੂੰ ਕੋਈ ਗਾਵੇ ਭਾਵੇਂ ਨਾ ਗਾਵੇ, ਉਹਦਾ ਸੁਭਾਅ ਹੈ ਦੇਣਾ। ਉਹ ਦੇ ਕੇ ਪਛਤਾਉਂਦਾ ਨਹੀਂ ਹੈ ਕਿ ਹਾਂ ਮੇਰੀ ਵਡਿਆਈ ਹੋ ਰਹੀ ਹੈ ਕਿ ਨਹੀਂ ਹੋ ਰਹੀ, ਕੋਈ ਗੱਲ ਨਹੀਂ, ਉਹ ਤੇ ਸਾਡੇ ਤੇ ਹੈ ਜੀ। ਅਸੀਂ ਜਿੰਨੀ ਵਡਿਆਈ ਕਰਾਂਗੇ, ਸ਼ੁਕਰ ਕਰਾਂਗੇ, ਉਨੀਆਂ ਬਰਕਤਾਂ ਸਾਡੇ ਕੋਲ ਆਉਣਗੀਆਂ, ਨਹੀਂ ਕਰਾਂਗੇ ਨੁਕਸਾਨ ਓਨਾ ਹੀ ਸਾਡਾ ਹੈ।
ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ।
ਪਰਮਾਤਮਾ ਤੋਂ ਹਮੇਸ਼ਾ ਸਦਕੇ ਜਾਇਆ, ਗੁਰੂ ਤੋਂ ਸਦਕੇ ਜਾਇਆ ਕਰੋ, ਬਲਿਹਾਰੇ ਜਾਇਆ ਕਰੋ। ਕਿਉਂ? ਜਿਹਦੀ ਸੇਵਾ ਦੇ ਨਾਲ ਸੁੱਖ ਹੀ ਸੁੱਖ ਹੈ ਜ਼ਿੰਦਗੀ ਵਿੱਚ। ਦੁੱਖਾਂ ਨੂੰ ਵੀ ਸੁੱਖ ਵਿੱਚ ਮਹਿਸੂਸ ਕਰਵਾਉਣਾ ਮੇਰਾ ਮਾਲਕ ਜਾਣਦਾ ਹੈ। ਆਮ ਇਨਸਾਨ ਦੀ ਕਹਿ ਲਓ ਕਿ ਇਹ ਪਾਇਆ ਨਹੀਂ, ਤਾਕਤ ਨਹੀਂ ਹੈ, ਸੰਸਾਰ ਅੰਦਰ ਜਿੱਥੇ ਮਰਜ਼ੀ ਵਿਚਰ ਲਓ, ਪਰ ਗੁਰੂ ਪਰਮਾਤਮਾ ਵੱਲੋਂ ਐਸੀ ਬਰਕਤ ਮਿਲਦੀ ਹੈ ਜੀਵਨ ਵਿੱਚ, ਦੁੱਖ ਵੀ ਹੋਏਗਾ ਪਰ ਫਿਰ ਵੀ ਮੈਂ ਆਨੰਦ ਵਿੱਚ ਰਵਾਂਗਾ, ਦੁੱਖ ਵੀ ਹੋਏਗਾ ਉਹਨੂੰ ਮੈਂ ਸੁੱਖ ਵਿੱਚ ਹੰਢਾ ਲਵਾਂਗਾ। ਐਸੀ ਕਿਰਪਾ ਹੈ ਜੀ। ਇਸ ਕਰਕੇ ਸਦਕੇ ਜਾਵਾਂ ਆਪਣੇ ਗੁਰੂ ਪਰਮਾਤਮਾ ਤੋਂ, ਜਿਹਦੀ ਸੇਵਾ ਦੇ ਨਾਲ ਮੈਨੂੰ ਆਤਮਿਕ ਸੁੱਖ ਮਿਲਿਆ ਹੈ।
ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਈ।
ਗੁਰੂ ਦੇ ਰਾਹੀਂ ਜੋ ਪਰਮਾਤਮਾ ਨੂੰ ਮਿਲਦਾ ਹੈ ਤੇ ਗੁਰੂ ਕਿਰਪਾ ਸਦਕਾ ਜਿਨ੍ਹਾਂ ਨੂੰ ਗੁਰੂ ਕੇ ਉਪਦੇਸ਼ ਮਿਲ ਜਾਂਦੇ ਨੇ, ਗੁਰੂ ਕੀ ਸਿੱਖਿਆ ਮਿਲ ਜਾਂਦੀ ਹੈ ਤੇ ਗੁਰੂ ਕੇ ਸ਼ਬਦ ਰਾਹੀਂ ਉਹ ਆਪਣੇ ਅੰਦਰੋਂ ਮੈਂ ਮੇਰੀ ਖਤਮ ਕਰ ਲੈਂਦੇ ਨੇ। ਜਿਨ੍ਹਾਂ ਅੰਦਰੋਂ ਹਉਮੈ ਖਤਮ ਹੋ ਗਈ ਸ਼ਬਦ ਰਾਹੀਂ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਫਿਰ ਗੁਰੂ ਕਿਰਪਾ ਸਦਕਾ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਿਲਾ ਤੀਜਾ,
ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ।
ਸੇਵਾ ਵਿੱਚ ਲਾਉਣ ਵਾਲਾ ਵੀ ਉਹ ਹੀ ਹੈ ਜੀ, ਤੇ ਬਖਸ਼ਿਸ਼ ਕਰਨ ਵਾਲਾ ਵੀ ਉਹ ਪਰਮਾਤਮਾ ਹੀ ਹੈ। ਕਹਿਣ ਤੋਂ ਭਾਵ ਇਹ ਹੈ ਆਪਣਾ ਨਾਮ ਅਸੀਂ ਵਿੱਚ ਨਾ ਹੀ ਲਿਆਇਆ ਕਰੀਏ ਤੇ ਚੰਗੀ ਗੱਲ ਹੈ। ਬਸ ਇਹੀ ਕਿਹਾ ਕਰੀਏ ਮਾਲਕ ਤੇਰਾ ਹੈ, ਤੂੰ ਹੀ ਸਭ ਕੁਝ ਕਰਵਾ ਰਿਹਾ ਹੈ, ਸਾਡਾ ਤੇ ਹੈ ਕੁਛ ਨਹੀਂ।
ਜਿਵੇਂ ਗੋਦਾਵਰੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਹੀਰਾ ਸੁੱਟਦੇ ਨੇ, ਜੌਹਰੀ ਕਹਿੰਦਾ ਮਾਲਕ ਬਹੁਤ ਮਹਿੰਗਾ ਸੀ, ਤੁਹਾਨੂੰ ਨਹੀਂ ਚਾਹੀਦਾ ਸੀ ਤੇ ਤੁਸੀਂ ਨਾ ਲੈਂਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਇਹੋ ਗੱਲ ਸਮਝਾਈ ਸੀ, ਭਲਿਆ ਤੂੰ ਤੇ ਸਭ ਸਾਨੂੰ ਭੇਟਾ ਕਰਤਾ, ਹੁਣ ਭੇਟਾ ਕੀਤੀ ਚੀਜ਼ ਤੇ ਤੇਰਾ ਕੋਈ ਹੱਕ ਨਹੀਂ ਹੈ, ਅਸੀਂ ਰੱਖੀਏ ਭਾਵੇਂ ਸੁੱਟੀਏ, ਮਰਜ਼ੀ ਸਾਡੀ ਚੱਲੇਗੀ ਨਾ, ਤੇਰੀ ਥੋੜ੍ਹੀ। ਇਹਦਾ ਮਤਲਬ ਇਹ ਹੈ ਕਿ ਸਰੀਰ ਅਸੀਂ ਜੇਕਰ ਆਪਣਾ ਸਭ ਕੁਛ ਅਰਪਣ ਕਰ ਦਿੱਤਾ ਹੈ ਨਾ, ਮਰਜ਼ੀ ਸਾਡੀ ਨਹੀਂ ਚੱਲਣੀ, ਮਰਜ਼ੀ ਚੱਲਣੀ ਹੈ ਗੁਰੂ ਪਰਮਾਤਮਾ ਦੀ। ਉਹ ਭਾਵੇਂ ਸਾਨੂੰ ਰੱਖੇ ਭਾਵੇਂ ਮਾਰੇ, ਕੁਛ ਵੀ ਕਰੇ, ਮੈਂ ਆਪਣੀ ਮਰਜ਼ੀ ਨਹੀਂ ਕਰ ਸਕਦਾ। ਇਸ ਕਰਕੇ ਜਿਹੜਾ ਹੈ ਸਤਿਗੁਰੂ ਜੀ ਫਿਰ ਐਸਿਆਂ ਨੂੰ ਫਿਰ ਖੁੱਲ੍ਹ ਵੀ ਦੇ ਦਿੰਦੇ, ਜਾ ਫਿਰ ਹੀਰੇ ਲੈਣੇ ਆ ਜਾਂ ਲੱਭ ਲਾ ਉੱਥੇ। ਅਗਲਾ ਜਦੋਂ ਝਾਤ ਮਾਰਦਾ ਹੈ, ਉਸ ਪਾਣੀ ਦੇ ਵਿੱਚ ਇੱਕ ਨਹੀਂ ਹਜ਼ਾਰਾਂ ਹੀ ਹੀਰੇ ਪਏ ਹੋਏ, ਅੱਖਾਂ ਖੁੱਲ੍ਹ ਜਾਂਦੀਆਂ ਅਗਲੇ ਦੇ। ਮੇਰੇ ਕਹਿਣ ਤੋਂ ਭਾਵ ਇਹ ਹੈ, ਜੇ ਅਸੀਂ ਅਰਪਣ ਹੀ ਸਭ ਕੁਝ ਕਰ ਦਿੱਤਾ ਹੈ ਤੇ ਫਿਰ ਆਪਾਂ ਇਹ ਗੱਲ ਸਮਝੀਏ ਕਿ ਜੇ ਅਸੀਂ ਸੇਵਾ ਕਰ ਰਹੇ ਹਾਂ, ਜੇ ਅਸੀਂ ਸਿਮਰਨ ਕਰ ਰਹੇ ਹਾਂ, ਜੇ ਸਵਾਸ ਲੈ ਰਹੇ ਹਾਂ, ਕੋਈ ਵੀ ਚੀਜ਼ ਲੈ ਲਓ, ਸੰਸਾਰ ਅੰਦਰ ਵਿਚਰਨਾ ਹੋਇਆ, ਇਹ ਕਿਰਪਾ ਉਹਦੀ ਹੀ ਹੈ। ਉਹ ਆਪ ਹੀ ਜਿਹੜਾ ਹੈ ਇਸ ਸੰਸਾਰ ਵਿੱਚ ਸਾਨੂੰ ਚਲਾ ਰਿਹਾ ਹੈ। ਆਪੇ ਸੇਵਾ ਲਾਇਨ, ਸੇਵਾ ਵਿੱਚ ਵੀ ਉਹ ਆਪ ਹੀ ਲਾਉਂਦਾ ਹੈ, ਆਪੇ ਬਖਸ਼ ਕਰੇ ਤੇ ਬਖਸ਼ਿਸ਼ ਵੀ ਉਹ ਆਪ ਹੀ ਕਰਦਾ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ।
ਸਾਰਿਆਂ ਦਾ ਮਾਂ ਪਿਓ ਹੈ, ਅਸੀਂ ਬੱਚੇ ਹਾਂ ਉਹਦੇ, ਤੇ ਅਸੀਂ ਕੇਵਲ ਹੱਥ ਜੋੜ ਅਰਜ਼ੋਈ ਕਰ ਸਕਦੇ ਹਾਂ ਰੱਬ ਅੱਗੇ, ਰੱਬ ਜੀ ਸਭ ਕੁਛ ਤੂੰ ਹੀ ਹੈ, ਤੂੰ ਪ੍ਰਭ ਦਾਤਾ, ਸਾਰਾ ਕੁਛ ਤੂੰ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਅਸੀਂ ਬੱਚੇ ਹਾਂ, ਤੂੰ ਮਾਂ ਪਿਓ ਹੈ ਸਾਡਾ, ਤੇ ਤੂੰ ਹਰ ਇੱਕ ਦੀ ਕਹਿ ਲੋ ਕਿ ਸਾਰ ਦਾ ਅਰਥ ਇੱਥੇ ਸੰਭਾਲ ਕਰਨੀ, ਆਪੇ ਸਾਰ ਕਰੇ। ਸਾਰ ਦਾ ਅਰਥ ਸ੍ਰੇਸ਼ਟਤਾ ਵੀ ਹੁੰਦੀ ਹੈ ਜੀ, ਸਾਰ ਦਾ ਅਰਥ ਲੋਹਾ ਵੀ ਹੁੰਦਾ ਹੈ। ਭਾਵ ਜਿੱਥੇ ਸਬਜੈਕਟ ਮੁਤਾਬਕ ਅਰਥ ਦੇ ਵਿੱਚ ਜਿਹੜਾ ਨਾ ਉਹ ਤਬਦੀਲੀ ਹੋ ਜਾਂਦੀ ਹੈ। ਸੋ ਇੱਥੇ ਅਰਥ ਹੈ, ਸਾਰ ਦਾ ਅਰਥ ਖਬਰ ਵੀ ਹੁੰਦਾ ਹੈ, ਬਹੁਤ ਅਰਥ ਨੇ। ਤੇ ਇੱਥੇ ਸਾਰ ਦਾ ਅਰਥ ਹੈ ਕਿ ਮਾਲਕ ਸਾਰਿਆਂ ਦੀ ਜਿਹੜਾ ਨਾ ਸਾਰ ਖਬਰ ਵੀ ਰੱਖ ਰਿਹਾ ਹੈ, ਸਾਰਿਆਂ ਦੀ ਪ੍ਰਤਪਾਲਣਾ ਵੀ ਕਰ ਰਿਹਾ ਹੈ।
ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸ਼ੋਭਾ ਹੋਏ।
ਜੋ ਨਾਮ ਨੂੰ ਧਿਆਉਂਦੇ, ਇਬਾਦਤ ਕਰਦੇ ਨੇ, ਜੋ ਉਹਨਾਂ ਦਾ ਨਿਜ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ। ਭਾਵ ਜਿਹੜੇ ਪਰਦੇਸੀ ਬਣੇ ਫਿਰਦੇ ਸੀ, ਜਿਨ੍ਹਾਂ ਦਾ ਅੰਦਰ ਟਿਕਾਅ ਵਿੱਚ ਨਹੀਂ ਸੀ, ਮਨ ਭਟਕਦਾ ਸੀ, ਹੁਣ ਮਨ ਜਿਹੜਾ ਇਕਾਗਰ ਹੋ ਗਿਆ ਨਾਮ ਦੀ ਕਿਰਪਾ ਸਦਕਾ। ਨਿਜ ਘਰ ਵਿੱਚ ਵਾਸਾ ਮਿਲ ਗਿਆ ਤੇ ਹੁਣ ਜੁਗ ਜੁਗ ਸ਼ੋਭਾ ਹੋਏ, ਹਰ ਸਮੇਂ ਹਰ ਵਕਤ ਫਿਰ ਵਡਿਆਈ ਹੁੰਦੀ ਹੈ ਉਹਦੀ, ਜਿਹੜੇ ਨਿਜ ਘਰ ਵਿੱਚ ਵਸੇ ਰਹਿੰਦੇ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਸਭ ਕੁਝ ਕਰਨ ਦੇ ਸਮਰੱਥ ਹੈ ਪਰਮਾਤਮਾ। ਮੈਂ ਤੁਝ ਬਿਨ ਅਵਰ ਨ ਕੋਈ, ਰੱਬ ਜੀ ਤੇਰੇ ਤੋਂ ਬਿਨਾਂ ਸਾਡਾ ਆਸਰਾ ਕਿਹੜਾ ਹੈ? ਕੋਈ ਵੀ ਨਹੀਂ। ਤੁਧ ਆਪੇ ਸਿਸ਼ਟ ਸਿਰਜੀਆ, ਸ੍ਰਿਸ਼ਟੀ ਨੂੰ ਸਾਜਣ ਵਾਲਾ ਵੀ ਤੂੰ ਆਪ ਹੈ। ਆਪੇ ਫੁਨ ਗੋਈ, ਗੋਈ ਦਾ ਅਰਥ ਹੁੰਦਾ ਨਾਸ਼ ਹੋਣਾ। ਪੈਦਾ ਕਰਨ ਵਾਲਾ ਵੀ ਤੂੰ ਹੈ ਤੇ ਨਾਸ਼ ਕਰਨ ਵਾਲਾ ਵੀ ਤੂੰ ਹੀ ਹੈ। ਸਭ ਇੱਕੋ ਸ਼ਬਦ ਵਰਤਦਾ, ਇੱਕ ਹੁਕਮ ਪਰਮਾਤਮਾ ਦਾ ਹਰ ਪਾਸੇ ਵਰਤ ਰਿਹਾ ਹੈ। ਜੋ ਕਰੇ ਸੋ ਹੋਈ, ਜੋ ਉਹ ਕਰਦਾ ਹੈ ਉਹੀ ਹੋਏਗਾ ਜਾਂ ਹੋ ਰਿਹਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਜਿਹਨੂੰ ਗੁਰੂ ਦੇ ਰਾਹੀਂ ਮਾਲਕ ਵਡਿਆਈ ਬਖਸ਼ਦਾ ਹੈ ਤੇ ਨਾਮ ਦੀ ਵਡਿਆਈ, ਗੁਣਾਂ ਦੀ ਵਡਿਆਈ ਉਹਨਾਂ ਨੂੰ ਹੀ ਅਸਲ ਦੇ ਵਿੱਚ ਜਿਹੜਾ ਹੈ ਪ੍ਰਾਪਤ ਹੁੰਦੀ ਹੈ, ਜਿਨ੍ਹਾਂ ਤੇ ਨਜ਼ਰ ਪਰਮਾਤਮਾ ਗੁਰੂ ਦੀ ਹੁੰਦੀ ਹੈ। ਗੁਰਮੁਖ ਨਾਨਕ ਆਰਾਧਿਆ, ਸਤਿਗੁਰੂ ਜੀ ਕਹਿੰਦੇ ਗੁਰੂ ਦੇ ਰਾਹੀਂ ਜਿਨ੍ਹਾਂ ਨੇ ਪਰਮਾਤਮਾ ਦੀ ਇਬਾਦਤ ਕੀਤੀ ਹੈ ਤੇ ਐਸੇ ਗੁਰੂ ਨੂੰ ਸਭ ਆਖੋ ਧੰਨ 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 ਗੁਰ ਸੋਈ। ਐਸੇ ਦੀਨ ਦਿਆਲ ਗੁਰੂ ਪਰਮਾਤਮਾ ਨੂੰ ਭਾਈ ਮਨ ਕਰਕੇ, ਤਨ ਕਰਕੇ, ਕਰਮਾਂ ਕਰਕੇ ਧੰਨ ਕਹੋ। ਮਨ ਤੋਂ ਵੀ ਧੰਨ ਕਹੋ ਗੁਰੂ ਨੂੰ, ਤਨ ਤੋਂ ਵੀ, ਜ਼ੁਬਾਨ ਤੋਂ ਵੀ ਧੰਨ ਕਹੋ, ਤੇ ਸਾਡੇ ਕਰਮਾਂ ਵਿੱਚ ਵੀ ਉਹ ਚੀਜ਼ ਝਲਕੇ ਕਿ ਅਸੀਂ ਗੁਰੂ ਦਾ ਸ਼ੁਕਰਾਨਾ ਕਰ ਰਹੇ ਹਾਂ। ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।